ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਆਪਣੇ ਸਮਾਜ ਵਿੱਚ ਲਾਈ ਲੱਗ ਲੋਕ ਬਹੁਤ ਹੈਗੇ ਆ ਅਤੇ ਲਾਉਣ ਵਾਲੇ ਵੀ ਬਹੁਤ ਹੈਗੇ ਆ। ਜਦੋਂ ਵੇਖ ਲੈਂਦੇ ਆ ਵੀ ਆਹ ਚੀਜ਼ ਨਹੀਂ ਵਿਕਦੀ, ਉਹਦੇ ਬਾਰੇ ਕੋਈ ਨਾ ਕੋਈ ਸ਼ੋਸ਼ਾ ਛੱਡ ਦਿੰਦੇ ਆ ਅਤੇ ਲੋਕ ਉਹ ਸ਼ੋਸ਼ੇ ਦੇ ਪਿੱਛੇ ਲੱਗ ਕੇ ਆਪਣਾ ਖਰਚਾ ਵਧਾ ਲੈਂਦੇ ਹੈ। ਇਸੇ ਤਰ੍ਹਾਂ ਜਿਸ ਵੇਲੇ ਖਾੜਕੂਵਾਦ ਦਾ ਜ਼ੋਰ ਪੈ ਗਿਆ ਅਤੇ ਲਾਲ ਰੰਗ ਦੀਆਂ ਵੰਗਾਂ ਵਿਕਣੋਂ ਬੰਦ ਹੋ ਗਈਆਂ, ਇੱਕ ਔਰਤ ਆਈ, ਉਹ ਕਹਿੰਦੀ ਤੁਸੀਂ ਲਾਲ ਰੰਗ ਦੀਆਂ ਵੰਗਾਂ ਖਰੀਦ ਕੇ ਕਿੱਕਰਾਂ ਦੇ ਟਾਹਣੇ ਨਾਲ ਬੰਨ੍ਹ ਦਿਓ ਤਾਂ ਤੁਹਾਡਾ ਭਲਾ ਹੋਊਗਾ। ਇਸ ਤਰ੍ਹਾਂ ਦੇ ਸ਼ੋਸ਼ੇ ਚੱਲਦੇ ਆ। ਆਓ ਕਵੀ ਨੇ ਕਿਵੇਂ ਦੱਸਿਆ ਹੈ, ਸੁਣੀਏ। ਫੇਰ ਨਾਰੀ ਇੱਕ ਕਹਿੰਦੀ ਕਰ ਕੰਨ ਲਓ, ਚੰਗੇ ਰਹਿਣਾ ਏ ਤਾਂ ਮੇਰੀ ਗੱਲ ਮੰਨ ਲਓ, ਲਾਲ ਵੰਗਾਂ ਕਿੱਕਰਾਂ ਦੇ ਨਾਲ ਬੰਨ੍ਹ ਲਓ। ਗੱਲ ਸੁਣ ਕੇ ਪੰਜਾਬੀ ਸਾਰੇ ਡਰੇ ਪਏ ਸੀ, ਟਾਹਣੇ ਕਿੱਕਰਾਂ ਦੇ ਵੰਗਾਂ ਨਾਲ ਭਰੇ ਪਏ ਸੀ, ਟਾਹਣੇ ਕਿੱਕਰਾਂ ਦੇ ਵੰਗਾਂ ਨਾਲ ਭਰੇ ਪਏ ਸੀ।